ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਸਹੂਲਤ ਲਈ ਦਿੱਤੀ ਜਾਂਦੀ ਕਨਕ ਡਿਪੂ ਹੋਲਡਰਾਂ ਵੱਲੋਂ ਕੱਟ ਦਿੱਤੇ ਜਾਂਦੇ ਆਰੋਪਾਂ ਤਹਿਤ ਕੁਝ ਇਲਾਕਾ ਨਿਵਾਸੀਆਂ ਵੱਲੋਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅੰਦਰ ਡੀ ਐਫ ਓ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਅਤੇ ਪ੍ਰਦਰਸ਼ਨਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਮੀਪੰਦੀ ਇਲਾਕੇ ਦੇ ਵਿੱਚ ਡਿਪੂ ਹੋਲਡਰ ਵੱਲੋਂ ਇਲਾਕਾ ਵਾਸੀਆਂ ਨੂੰ ਕਨਕ ਕੱਟ ਦਿੱਤੀ ਜਾ ਰਹੀ ਹੈ ਜਿਸ ਦੇ ਰੋਸ ਵਿੱਚ ਉਹ ਪ੍ਰਦਰਸ਼ਨ ਕਰ ਰਹੇ ਹਨ ਉਨ੍ਹਾਂ ਦਾ ਕਹਿਣਾ ਹੈ ਕਿ ਡਿਪੂ ਹੋਲਡਰ ਵੱਲੋਂ ਪਰਚੀਆਂ ਦੇ ਉੱਪਰ ਪੈਨ ਨਾਲ ਲਿਖ ਕੇ ਕਣਕ ਦਾ ਹਿਸਾਬ ਦਿੱਤਾ ਜਾਂਦਾ ਹੈ ਤੇ ਕਣਕ ਵੀ ਘਟ ਦਿੱਤੀ ਜਾਂਦੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਕਣਕ ਮਿਲ ਵੀ ਨਹੀਂ ਰਹੀ। ਜੀ ਮੰਗਲ ਸਿੰਘ ਜੀ। ਕਿਥੇ ਰਹਿੰਦੇ ਹੋ? ਨਹੀਂ ਵਾਦਰੀ ਨੇ ਜੀ। ਕਣਕ ਕਿਉਂ ਨਹੀਂ? ਕਾਕੀ ਪਰਚੀ ਕਟਾਂਗੇ ਇਹ ਪਰਚੀਆਂ ਕਟੀਆਂ। ਪਰਚੀ ਕੱਢ ਕੇ ਕਹਿੰਦਾ ਮਹੀਨੇ ਬਾਅਦ ਰਾਸ਼ਨ ਮਿਲਣਾ। ਜੀ ਦੁੱਜਣ ਦੇਤੀਆਂ ਸਾਡੇ ਵਾਰੀ ਕਹਿੰਦਾ ਮਹੀਨੇ ਨੂੰ ਮਿਲਦੀਆਂ ਪਰਚੀ ਜਾਂ ਕੱਟਦਾ ਇਹਨਾਂ ਪਰਚੀਆਂ। ਹਰ ਵਾਰ ਤੰਗ ਕਰਦੇ ਇਦਾਂ ਤੰਗ ਕਰਦਾ। ਕੌਣ ਚਲਾਉਂਦਾ ਉਹ ਜੀ? ਸੂਰਜ ਚਲਾਉਂਦਾ ਸੂਰਜ ਜੀ ਕਾਂਤਰਾਣੀ ਦਾ ਬੱਚਾ। ਅੱਛਾ ਜੀ। ਹਾਂ ਜੀ। ਕਿਹਦੇ ਨਾਂ ਤੇ? ਕਿਹਦੇ ਨਾਂ ਤੇ ਆ ਜੀ? ਕਿਹਦੇ ਨਾਂ ਤੇ? ਸੂਰਜ ਸਿੰਘ ਨੇ ਕਾਂਤ ਕਾਂਤ ਰਾਣੀ ਨੇ ਜਨਾਬ ਉਹਦਾ ਬੇਟਾ ਦਲਾ ਰਿਹਾ ਉਹਦੇ ਕੋਲ ਅਥੋਰਟੀ ਹੈਗੀ ਕੋਈ ਜੀ ਇਹ ਤੁਹਾਨੂੰ ਨਹੀਂ ਥੋੜੀ ਛੋਟੀ ਨਹੀਂ ਆ ਗਈ ਕੋਕੋ ਫਿਰ ਤੁਹਾਨੂੰ ਪਰਚੇ ਕੋਣ ਕੱਟ ਰਿਹਾ ਪਰਚੇ ਦੋਨੇ ਕੱਟਿਆ ਹੈ ਜਾਂ ਕੱਟਿਆ ਨਹੀਂ ਸੂਰਜ ਨੇ ਠੀਕ ਹੈ ਅੱਜ ਕੀ ਚੀਜ਼ ਕਹਿਣਾ ਹੈ ਸ਼ਿਕਾਇਤ ਕਰਨੀ ਹੈ ਵੀ ਪਰਚੀ ਕੱਟ ਕੇ ਦਿੰਦਾ ਮਹੀਨੇ ਬਾਅਦ ਰਾਸ਼ਨ ਲੈਣ ਆ ਜਿਓ ਤੇ ਸਾਨੂੰ ਰਾਸ਼ਨ ਨਹੀਂ ਦੇ ਰਿਹਾ ਕਾਂਕ ਕਿਹਨ ਦੇ ਦਿੱਤੀ ਕਿਹਨ ਨੂੰ ਖਰਾਬ ਕਰ ਰਿਹਾ ਸਿੰਘ ਜੀ ਅੰਤਿ ਨਾਮ ਤੀਰਤ ਸਿੰਘ ਮੇਰਾ ਨਾਮ ਅੱਜ ਤੋਂ ਪਹਿਲਾਂ ਵੀ ਅਸੀਂ ਇੱਥੇ ਮੈਮੋਰੰਡਮ ਦੇ ਕੇ ਗਏ ਸੀ ਇਹ ਕਣਕ ਨਹੀਂ ਸੀ ਦੇ ਰਿਆ ਤਿੰਨ ਤਿੰਨ ਮਹੀਨੇ ਲੋਕਾਂ ਨੂੰ ਕਣਕ ਨਹੀਂ ਦਿੱਤੀ ਇਹ ਕਾਂਤਾ ਦੇਵੀ ਦਾ ਡਿਪੂ ਆ ਜੀ ਉਹ ਨੂੰ ਚਲਾਉਂਦਾ ਪੈਣ ਉਹ ਨੂੰ ਉਹੀ ਚਲਾ ਰਹੇ ਨੇ ਉਹੀ ਕਰ ਰਹੇ ਨੇ ਪਰ ਜਦੋਂ ਅਸੀਂ ਸ਼ਿਕਾਇਤ ਕੀਤੀ ਤਾਂ ਫੇਰ ਉਹਨਾਂ ਨੇ ਕਣਕ ਲਿਆਂਦੀ ਪਰ ਹੁਣ ਕੀ ਕਰ ਰਹੇ ਨੇ ਕਿਸੇ ਨੂੰ 5 ਕਿਲੋ ਘੱਟ ਕਿਸੇ ਨੂੰ 7 ਕਿਲੋ ਘੱਟ ਕਈਆਂ ਦੀਆਂ ਪਰਚੀਆਂ ਕੱਟੀਆਂ ਨੇ ਉਹਨਾਂ ਨੂੰ ਕਣਕ ਨਹੀਂ ਦੇ ਰਹੇ ਕਈਆਂ ਦੀਆਂ ਪਰਚੀਆਂ ਕੱਟ ਕੇ ਕਣਕ ਨਹੀਂ ਦੇ ਰਹੇ ਉਲਟਾ ਜਵਾਬ ਕੀ ਦਿੰਦੇ ਆ ਕਿ ਜਦੋਂ ਹੋਵੇਗੀ ਉਦੋਂ ਦਵਾਂਗੇ ਇਸ ਕਰਕੇ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਨ ਆਏ ਆ ਕਿ ਜਿੱਦਾਂ ਪਹਿਲਾਂ ਇਹਨਾਂ ਤੇ ਦਬਾਅ ਪਾ ਕੇ ਇਹਨਾਂ ਨੂੰ ਕਣਕ ਦੀ ਸ਼ੁਰੂ ਕਰਵਾਈ ਸੀ ਉਸੇ ਤਰ੍ਹਾਂ ਇਹਨਾਂ ਗਰੀਬਾਂ ਦੀ ਕਣਕ ਜਿਹੜੀ ਆ ਰਹਿੰਦੀ ਹੋਈ ਇਹਨਾਂ ਨੂੰ ਦਵਾਈ ਜਾਵੇ ਜਿਨ੍ਹਾਂ ਨੂੰ ਘੱਟ ਦਿੰਦੇ ਆ ਉਹਨਾਂ ਦੀ ਵੀ ਪੂਰੀ ਕਰਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਇਕੱਠ ਦਫ਼ਤਰ ਨੂੰ ਸਾਹਮਣਾ ਔਖਾ ਹੋ ਜਾਵੇਗਾ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਲੋਕਾਂ ਦੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕੀਤਾ ਜਾਵੇ ਹਰ ਵਾਰੀ ਕਨਕ ਉਹਦੇ ਕੋਲ ਪਈ ਹੈ ਪਰਚੀ ਦਿੱਤੀ ਗਈ ਪਰ ਤੁਹਾਨੂੰ ਕਨਕ ਨਹੀਂ ਦਿੱਤੀ ਨਹੀਂ ਕਨਕ ਖਾ ਚੁੱਕਾ ਜੀ ਉਹਦੇ ਕੋਲ ਕਨਕ ਨਹੀਂ ਹੈਗੀ ਜੇ ਹੁੰਦੀ ਤਾਂ ਪਰਚੀਆਂ ਵਾਲੇ ਲੋਕ ਪਰੇਸ਼ਾਨ ਨਾ ਹੁੰਦੇ ਆ ਵੇ ਚੁੱਕਾ ਉਹ ਖਾ ਚੁੱਕਾ ਹੈ ਕਿੰਨੂੰ ਮਿਲਣਾ ਹੈ ਅਸੀਂ ਡੀਐਫਸੀ ਸਾਹਿਬ ਨੂੰ ਮਿਲਣ ਆਏ ਹਾਂ ਡਿਸਟ੍ਰਿਕਟ ਫੂਡ ਅਫਸਰ ਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੀ ਮੁਸ਼ਕਲ ਜਿਹੜੀ ਹੈ ਇਹਨਾਂ ਗਰੀਬਾਂ ਦੀ ਹੱਲ ਕਰਨ ਸਾਡੇ ਵੱਲ ਮੇਰਾ ਅਮਰਿਤਪੀਤ ਕਰਸੇ ਇਹ ਆਪਣਾ ਕੋਈ ਲੋਕਾਇਸੀ ਕੋਈ ਪਤਨਾ ਕੱਟੀਆਂ ਗਈ ਇਸ ਪਰ ਕੜਕ ਨਹੀਂ ਇਹਨਾਂ ਦਾ ਅਸੀਂ ਬਿਆਨ ਲੈ ਲਿਆ ਜੋ ਵੀ ਬੰਦੀ ਕਰਵੇ ਸਾਡੇ ਵੱਲ ਗੀਤੇ ਚਾਉਗੀ ਜੋ ਵੀ ਕਹਿੰਦਾ ਕਿ ਡਿਪੋ ਲੱਗ ਪੈਦਾ ਨਹੀਂ ਕਾਫੀ ਪਰੇਸ਼ਾਨ ਕਰਦਾ ਹੈ ਜਿਵੇਂ ਤੇ ਮੈਂਬਰ ਵੀ ਜਿਆਦਾ ਨਹੀਂ ਪਰ ਕੱਥੇ ਘੱਟ ਜਾਂਦਾ ਹੈ ਮੈਂਬਰਾਂ ਦਾ ਜੀ ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ ਪੋਰਟਲ ਤੇ ਕਿਸੇ ਦੇ ਕਿੰਨੇ ਮੈਂਬਰ ਹੋ ਉਹ ਚੈੱਕ ਕਰ ਸਕਦਾ ਹੈ ਜੇ ਤੁਹ ਫਿਰ ਵੀ ਲੱਗਦਾ ਕਿ ਸਾਨੂੰ ਘਟ ਦੇ ਰਿਹਾ ਜੇ ਕਿ ਇਹ ਦੇ ਚਾਰ ਆਨਲਾਈਨ ਇਹ ਕਿੰਨੇ ਮਿਲਦੀ ਉਹਦੀ ਇਹ ਕਾਰਵਾਈ ਕਰਾਂਗੇ ਵੈਸੇ ਮੈਂਬਰ ਇਸ ਟਾਈਮ ਐਡ ਨਹੀਂ ਹੁੰਦੇ ਤੇ ਜੇ ਮੈਕਪੇ ਵੱਲੋਂ ਕਲਪਰ ਡੀਪੋਰਟ ਪੂਰੀ ਪ੍ਰੋਵਾਈਡ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਲੋਕਾਂ ਦੀ ਕਲਪਰ ਕਿੱਥੇ ਜਾਂਦਾ ਇਹਦੇ ਹੁਣ ਅਸੀਂ ਸਾਨੂੰ ਡੀਪੋਰਟ ਨੂੰ ਪੁੱਛਾਂਗੇ ਜੇ ਮੇਰੀ ਪਰਚੀ ਦੀ ਗੱਲ ਕਰੀਏ ਤਾਂ ਮਸ਼ੀਨੀ ਪਰਚੀ ਵੀ ਨਹੀਂ ਹੱਥ ਨਾਲ ਪਰਚੀ ਕੱਟ ਕੇ ਦੇ ਰਿਹਾ ਕਿ ਉਸ ਤੇ ਕਾਰਵਾਈ ਕੀਤੀ ਜਾਏਗੀ ਬਿਲਕੁਲ ਕੀਤੀ ਜਾਏਗੀ ਸਾਨੂੰ ਹੁਣ ਜਦੋਂ ਪਤਾ ਲੱਗਾ ਇਹਨ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ